ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 channel 'ਚ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਬੈਂਗਣ ਮਸਾਲਾ ਫਰਾਈ ਤੇ ਛੋਟੀ ਜਿਹੀ ਵੀਡੀਓ ਤੁਸੀਂ ਪੂਰਾ ਦੇਖਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਬੈਂਗਣ ਫਰਾਈ ਕਰਨ ਵਾਸਤੇ ਦੋ ਆਪਾਂ ਮੀਡੀਅਮ ਸਾਈਜ਼ ਦੇ ਬੈਂਗਣ ਲੈਤੇ ਤੇ ਇਹਨਾਂ ਨੂੰ ਆਪਾਂ ਪਾਣੀ ਦੇ ਨਾਲ ਧੋ ਲਿਆ ਗਾ ਤੇ ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਨੂੰ ਸਾਈਡ ਤੇ ਕਰ ਦਾਂਗੇ। ਹਾਂਜੀ, ਬੈਂਗਣਾਂ ਵਾਸਤੇ ਸਭ ਤੋਂ ਪਹਿਲਾਂ ਆਪਾਂ ਮਸਾਲਾ ਤਿਆਰ ਕਰਾਂਗੇ। ਉਹਨਾਂ ਵਾਸਤੇ ਆਪਾਂ ਤਿੰਨ ਲੈਤੇ ਉਬਲੇ ਹੋਏ ਆਲੂ। ਆਲੂਆਂ ਨੂੰ ਆਪਾਂ ਇਸ ਤਰ੍ਹਾਂ ਛਿੱਲ ਲਿਆ ਗਾ। ਛਿੱਲ ਕੇ ਹੁਣ ਆਪਾਂ ਇਸ ਤਰ੍ਹਾਂ ਹੁਣ ਚਮਚ ਦੇ ਨਾਲ ਫੇਹ ਦਾਂਗੇ। ਆਲੂਆਂ ਨੂੰ ਆਪਾਂ ਹੁਣ ਚਮਚ ਦੇ ਨਾਲ ਮੈਸ਼ ਕਰ ਲਿਆ। ਹੁਣ ਆਪਾਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਅੱਧਾ ਕੁ ਚਮਚ ਪਾ ਦਾਂਗੇ ਆਪਾਂ ਲਾਲ ਮਿਰਚ ਪਾਊਡਰ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ। ਅੱਧਾ ਕੁ ਚਮਚਾ ਆਪਾਂ ਪਾ ਦਾਂਗੇ ਧਨੀਆ ਪਾਊਡਰ। ਇੱਕ ਚਮਚ ਪਾ ਦਾਂਗੇ ਅਮਚੂਰ ਪਾਊਡਰ। ਅੱਧਾ ਕੁ ਚਮਚ ਪਾ ਦਾਂਗੇ ਆਪਾਂ ਕਾਲਾ ਨਮਕ। ਅੱਧਾ ਕੁ ਚਮਚ ਪਾ ਦਾਂਗੇ ਆਪਾਂ ਚਿੱਟਾ ਨਮਕ। ਇੱਕ ਚਮਚ ਪਾ ਦਾਂਗੇ ਆਪਾਂ ਗਰਮ ਮਸਾਲਾ। 2 ਚਮਚ ਆਪਾਂ ਪਾ ਦਾਂਗੇ ਵੇਸਣ, ਵੇਸਣ ਨੂੰ ਛਾਣਿਆ ਹੋਇਆ। ਹੁਣ ਆਪਾਂ ਸਾਰੇ ਮਸਾਲੇ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਬਿਨਾਂ ਆਲੂਆਂ ਤੋਂ ਵੀ ਆਪਾਂ ਮਸਾਲਾ ਤਿਆਰ ਕਰ ਸਕਦੇ ਹਾਂ, ਪਰ ਆਲੂਆਂ ਦੇ ਨਾਲ ਥੋੜ੍ਹਾ ਜਿਹਾ ਟੇਸਟ ਬਹੁਤ ਵਧੀਆ ਵੱਧ ਜਾਂਦਾ ਹੈਗਾ। ਹਾਂਜੀ, ਮਸਾਲਾ ਆਪਾਂ ਬਣਾ ਕੇ ਰੈਡੀ ਕਰ ਲਿਆ। ਮਸਾਲੇ ਨੂੰ ਆਪਾਂ ਸਾਈਡ ਤੇ ਕਰ ਦਾਂਗੇ ਤੇ ਹੁਣ ਆਪਾਂ ਬੈਂਗਣ ਕੱਟਾਂਗੇ। ਬੈਂਗਣ ਆਪਾਂ ਪਹਿਲਾਂ ਤਾਂ ਨਹੀਂ ਕੱਟੇ ਸੀਗੇ ਕਿਉਂਕਿ ਜੇ ਬੈਂਗਣ ਆਪਾਂ ਪਹਿਲਾਂ ਕੱਟ ਲਈਏ ਤੇ ਫਿਰ ਕਾਲੇ ਪੈ ਜਾਂਦੇ। ਇਸ ਕਰਕੇ ਆਪਾਂ ਬੈਂਗਣ ਹੁਣ ਤੁਰੰਤ ਪੈਰ ਬਣਾਵਾਂਗੇ ਤੇ ਤੁਰੰਤ ਹੀ ਆਪਾਂ ਕੱਟਾਂਗੇ। ਤੇ ਹੁਣ ਆਪਾਂ ਬੈਂਗਣ ਕੱਟਾਂਗੇ। ਸਭ ਤੋਂ ਪਹਿਲਾਂ ਬੈਂਗਣ ਦੀ ਡੰਡੀ ਹਟਾ ਦਾਂਗੇ। ਤੇ ਹੁਣ ਆਪਾਂ ਇਸ ਤਰ੍ਹਾਂ ਮੋਟੇ-ਮੋਟੇ ਪੀਸ ਕੱਟਣੇ, ਜ਼ਿਆਦਾ ਵੀ ਨਹੀਂ ਮੋਟੇ ਕੱਟਣੇ, ਮੀਡੀਅਮ ਜਿਹੇ ਸਾਈਜ਼ ਦੇ ਕੱਟਣੇ ਹੈਗੇ ਆ ਵੀ ਜਿਹੜੇ ਆਪਾਂ ਸੌਖੇ ਤਰੀਕੇ ਨਾਲ ਫਰਾਈ ਕਰ ਲਈਏ। ਇਸ ਤਰ੍ਹਾਂ ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਦੋਨੇ ਬੈਂਗਣ ਆਪਾਂ ਇਸ ਤਰ੍ਹਾਂ ਗੋਲ ਪੀਸਾਂ ਦੇ ਵਿੱਚ ਕੱਟ ਲਏ ਤੇ ਹੁਣ ਸਾਰੇ ਬੈਂਗਣ ਆਪਾਂ ਇੱਧਰ ਹੁਣ ਰੱਖ ਦਾਂਗੇ। ਇਹ ਪਲੇਟ ਆਪਾਂ ਹੁਣ ਵਿਹਲੀ ਕਰ ਲਾਂਗੇ ਤੇ ਹੁਣ ਆਪਾਂ ਇੱਕ ਪੀਸ ਚੱਕ ਲਾਂਗੇ। ਇੱਕ ਪੀਸ ਦੇ ਉੱਪਰ ਆਪਾਂ ਹੁਣ ਸਾਰਾ ਮਸਾਲਾ ਲਾ ਦਾਂਗੇ।
ਹਾਂਜੀ, ਇਧਰਲੇ ਪਾਸੇ ਆਪਾਂ ਹੁਣ ਮਸਾਲਾ ਲਾ ਲਿਆ, ਹੁਣ ਆਪਾਂ ਦੂਸਰੇ ਪਾਸੇ ਵੀ ਮਸਾਲਾ ਲਾ ਲਾਂਗੇ ਤੇ ਇਧਰੋਂ ਆਪਾਂ ਸਾਈਡ ਤੋਂ ਹੁਣ ਫੜ ਲਾਂਗੇ ਤੇ ਹਲਕੇ ਜਿਹੇ ਹੱਥ ਨਾਲ ਆਪਾਂ ਉਹ ਦਬਾਉਣਾ ਗਾ। ਦੋਨੇ ਪਾਸੇ ਮਸਾਲਾ ਲਾਉਣਾ ਆਪਾਂ ਬੈਂਗਣ ਦੇ। ਬਸ ਜ਼ਿਆਦਾ ਮੋਟਾ ਵੀ ਨਹੀਂ ਆਪਾਂ ਮਸਾਲਾ ਲਾਉਂਦੇ, ਜ਼ਿਆਦਾ ਪਤਲਾ ਵੀ ਨਹੀਂ ਲਾਉਂਦੇਗੇ, ਕਿ ਟੇਸਟ ਆਵੇ ਵਧੀਆ, ਉਸੇ ਤਰ੍ਹਾਂ ਦਾ ਆਪਾਂ ਮਸਾਲਾ ਲਾਵਾਂਗੇ। ਹੁਣ ਦੋਨੇ ਪਾਸੇ ਆਪਾਂ ਮਸਾਲਾ ਲਾਤਾ ਗਾ ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਇਸੇ ਤਰ੍ਹਾਂ ਆਪਾਂ ਸਾਰੇ ਪੀਸ ਹੁਣ ਰੈਡੀ ਕਰ ਲਾਂਗੇ ਮਸਾਲਾ ਲਾ ਕੇ। ਸਾਰੇ ਬੈਂਗਣਾਂ ਨੂੰ ਆਪਾਂ ਹੁਣ ਮਸਾਲਾ ਲਾ ਲਿਆ ਤੇ ਹੁਣ ਆਪਾਂ ਚੱਲਦੇ ਇਹਨਾਂ ਨੂੰ ਫਰਾਈ ਕਰਨ ਵਾਸਤੇ। ਬੈਂਗਣਾਂ ਨੂੰ ਫਰਾਈ ਕਰਨ ਵਾਸਤੇ ਤਵੇ ਨੂੰ ਆਪਾਂ ਹੁਣ ਗੈਸ ਦੇ ਉੱਪਰ ਰੱਖਤਾ ਤੇ ਤਵੇ ਦੇ ਉੱਪਰ ਆਪਾਂ ਲਾ ਦਾਂਗੇ ਹੁਣ ਤੇਲ। ਹਾਂਜੀ, ਹੁਣ ਆਪਾਂ ਤਵੇ ਦੇ ਉੱਪਰ ਤੇਲ ਲਾਤਾ ਤੇ ਹਲਕਾ ਜਿਹਾ ਗਰਮ ਹੋ ਜਾਣ ਦੋ ਤਵੇ ਨੂੰ। ਤਵਾ ਗਰਮ ਹੋ ਗਿਆ ਤੇ ਹੁਣ ਆਪਾਂ ਬੈਂਗਣ ਰੱਖ ਦਾਂਗੇ ਮਸਾਲੇ ਵਾਲੇ। ਜਦੋਂ ਹੁਣ ਆਪਾਂ ਪਾਸਾ ਰੱਖਿਆ ਗਾ, ਹਲਕਾ ਜਿਹਾ ਜਦੋਂ ਸੇਕ ਲੱਗ ਗਿਆ, ਉਸ ਤੋਂ ਬਾਅਦ ਆਪਾਂ ਪਲਟ ਦਾਂਗੇ। ਹਾਂਜੀ, ਆਪਾਂ ਹੁਣ ਬੈਂਗਣਾਂ ਦਾ ਪਾਸਾ ਪਲਟਤਾ ਸੀਗਾ ਤੇ ਥੋੜ੍ਹਾ ਜਿਹਾ ਆਪਾਂ ਤੇਲ ਹੋਰ ਪਾਤਾ ਸੀਗਾ, ਕਿਉਂਕਿ ਵਧੀਆ ਫਿਰ ਫਰਾਈ ਹੋ ਜਾਣ, ਇਹਨਾਂ ਦੀਆਂ ਸਾਈਡਾਂ ਵੀ ਜਿਹੜੀਆਂ ਫਰਾਈ ਹੋ ਜਾਣ। ਹਾਂਜੀ, ਬੈਂਗਣ ਬਹੁਤ ਵਧੀਆ ਫਰਾਈ ਹੋ ਜਾਂਦੇ ਆ ਤੇ ਥੋੜ੍ਹਾ ਜਿਹਾ ਆਪਾਂ ਬਸ ਇਹਨਾਂ ਦੀਆਂ ਸਾਈਡਾਂ ਜਿਹੜੀਆਂ ਥੋੜ੍ਹੀਆਂ ਪੱਕ ਜਾਣ, ਕਿਉਂਕਿ ਜ਼ਿਆਦਾ ਸੇਕ ਨਹੀਂ ਹੁੰਦਾ, ਥੋੜ੍ਹੇ ਸੇਕ 'ਤੇ ਇਹ ਪੱਕ ਜਾਂਦੇ ਆ, ਕੋਈ ਜ਼ਿਆਦਾ ਆਪਾਂ ਇਹਨਾਂ ਨੂੰ ਸੇਕ ਨਹੀਂ ਲਵਾਉਣਾ ਗਾ। ਹਾਂਜੀ, ਬੈਂਗਣਾਂ ਨੂੰ ਆਪਾਂ ਫਰਾਈ ਕਰ ਲਿਆ ਤੇ ਹੁਣ ਆਪਾਂ ਇੱਕ ਇੱਕ ਪੀਸ ਚੱਕੀ ਜਾਵਾਂਗੇ ਤੇ ਰੱਖੀ ਜਾਵਾਂਗੇ ਆਪਾਂ ਪਲੇਟ ਦੇ ਵਿੱਚ। ਕਿੰਨੇ ਵਧੀਆ ਜਿਹੜੇ ਇਹ ਬੈਂਗਣ ਫਰਾਈ ਹੋਏ ਆ। ਹਾਂਜੀ, ਬਾਕੀ ਦੇ ਬੈਂਗਣ ਵੀ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰ ਲਾਂਗੇ।
ਹਾਂਜੀ, ਤਵੇ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਹੋਰ ਤੇਲ ਪਾ ਲਾਂਗੇ ਤੇ ਹੁਣ ਆਪਾਂ ਉਸੇ ਤਰ੍ਹਾਂ ਮਸਾਲੇ ਵਾਲੇ ਬੈਂਗਣ ਰੱਖ ਦਾਂਗੇ। ਥੋੜ੍ਹਾ ਜਿਹਾ ਸੇਕ ਲੱਗ ਗਿਆ, ਆਪਾਂ ਪਲਟ ਦਾਂਗੇ।
ਹਾਂਜੀ, ਸਾਰੇ ਆਪਾਂ ਹੁਣ ਬੈਂਗਣ ਫਰਾਈ ਕਰ ਲਏ ਆ, ਬਹੁਤ ਵਧੀਆ ਬੈਂਗਣ ਫਰਾਈ ਹੋ ਗਏ ਆ। ਤੇ ਹੁਣ ਆਪਾਂ ਇੱਕ ਇੱਕ ਪੀਸ ਚੱਕੀ ਜਾਵਾਂਗੇ ਤੇ ਰੱਖ ਦਾਂਗੇ ਆਪਾਂ ਉਸੇ ਤਰ੍ਹਾਂ ਪਲੇਟ ਦੇ ਵਿੱਚ।
ਤੁਸੀਂ ਫਰਾਈ ਕੀਤੇ ਬੈਂਗਣਾਂ ਨੂੰ ਚੌਲਾਂ ਦੇ ਨਾਲ ਵੀ ਖਾ ਸਕਦੇ ਆ ਤੇ ਤੁਸੀਂ ਦਾਲ ਰੋਟੀ ਦੇ ਨਾਲ ਵੀ ਖਾ ਸਕਦੇ ਆ। ਬਹੁਤ ਜ਼ਿਆਦਾ ਇਹ ਟੇਸਟੀ ਲੱਗਦੇ ਆ ਤੇ ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ। ਹਾਂਜੀ, ਸਾਰੇ ਬੈਂਗਣ ਆਪਾਂ ਫਰਾਈ ਕਰ ਲਏ ਆ। ਬੈਂਗਣ ਮਸਾਲਾ ਫਰਾਈ ਬੜੇ ਟੇਸਟੀ ਬਣਦੇ ਹੈਗੇ ਆ। ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖੋ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸ ਦਿਓ ਵੀ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ। ਮਿਲਦੇ ਹਾਂ ਕਿ ਆਪਣੀ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।